eighty day challenge ਦਾ ਡੇ ਨੰਬਰ ਦੋ। ਅੱਜ ਕਾਫੀ ਜਲਦੀ ਧੁੱਪ ਨਿਕਲ ਗਈ ਆ ਤੇ ਵੇਖਦੇ ਆ, ਪਹਿਲੇ ਨਿੰਮ ਦਾ ਪਾਣੀ ਪੀ ਕੇ ਸੈੱਟ ਹੋਏ ਆ ਤੇ ਪਹਿਲੇ ਪਹਿਲੇ ਤਾਂ ਔਖਾ ਲੱਗਦਾ ਹੀ ਆ। ਰਨਿੰਗ ਤੋਂ ਸ਼ੁਰੂ ਕਰਾਂਗੇ, ਛੇ ਕਿਲੋਮੀਟਰ ਰਨਿੰਗ ਜਿਵੇਂ ਉਹ ਤਾਂ ਪੱਕਾ ਕਰਨੀ ਕਰਨੀ ਆ। ਉਸ ਤੋਂ ਬਾਅਦ ਜੋ ਅੱਜ ਵਰਕਆਊਟ ਆ ਥੋੜਾ ਚੇਂਜ ਕਰਾਂਗੇ, ਜਿਮ ਦੀ ਕੋਸ਼ਿਸ਼ ਕਰਾਂਗੇ ਕਿ ਜੇ ਲੱਗ ਜਾਂਦਾ ਠੀਕ ਹੈ, ਜੇ ਟਾਈਮ ਹੋਵੇ ਤਾਂ। ਤੇ ਉਸ ਤੋਂ ਬਾਅਦ ਐਕਸਰਸਾਈਜ਼ ਲਾਉਣ ਤੋਂ ਪਹਿਲੇ ਥੋੜੀ ਹੁਣ ਸਟ੍ਰੈਚਿੰਗ ਕਰੂੰਗਾ ਤੇ ਉਸ ਤੋਂ ਬਾਅਦ ਫਿਰ ਜਾ ਕੇ ਮੈਂ ਫਿਰ ਛੇ ਕਿਲੋਮੀਟਰ ਲਾ ਕੇ ਤੇ ਫਿਰ ਤੁਹਾਡੇ ਨਾਲ ਗੱਲ ਕਰਦਾ। ਕੱਲ ਜਿਸ ਹਿਸਾਬ ਨਾਲ ਐਕਸਰਸਾਈਜ਼ ਲੱਗੀ ਆ ਖਿੱਚ ਕੇ, ਇੱਕ ਵਾਰ ਤਾਂ ਪੂਰੇ ਪਾਸੇ ਪੂਸੇ ਦੁਖੀ ਜਾਂਦੇ ਆ, ਪਰ ਸਵਾਦ ਵੀ ਇਸੇ ਚੀਜ਼ ਦਾ ਆਉਂਦਾ ਵੀ ਜੋ ਲਾਈ ਤੇ ਪਤਾ ਚੱਲੇ ਨਾ ਵੀ ਹਾਂ ਵੀ ਕੱਲ ਕੁਛ ਲਾਇਆ ਸੀਗਾ, ਫੇਰ ਹੀ ਗੱਲ ਬਣਦੀ ਐ। ਨਹੀਂ ਵੀ ਲਾ ਕੇ ਤੇ ਕੱਲ ਫੇਰ ਉਵੇਂ ਸੈੱਟ ਹੋ ਕੇ ਆ ਗਏ, ਇਹ ਕੋਈ ਬਾਹਲਾ ਖਾਸਾ ਫਰਕ ਨਹੀਂ ਪਿਆ। ਕਈ ਬੰਦੇ ਦੀਆਂ ਕਈਆਂ ਗੱਲਾਂ ਯਾਦ ਰਹਿੰਦੀਆਂ। ਸਾਡੇ ਨਾਲ ਇੱਕ ਮੁੰਡਾ ਹੁੰਦਾ ਸੀ ਰੀਜਨ ਨਾਲ ਉਹਦਾ, ਉਹ ਵਾਹਵਾ ਐਕਸਰਸਾਈਜ਼ ਕਰਦਾ ਹੁੰਦਾ ਸੀ, ਸਟ੍ਰੈਚਿੰਗ ਵਗੈਰਾ, ਤੇ ਉਹਨੇ ਸਭ ਤੋਂ ਪਹਿਲੇ ਜਾ ਕੇ ਸਾਨੂੰ ਆਹੀ ਵਾਰਮ ਅਪ ਕਰਾਉਣਾ ਹੁੰਦਾ ਸੀਗਾ। ਤੇ ਉਹਦੀ ਕਈ ਗੱਲ ਯਾਦ ਰਹਿੰਦੀ ਆ ਵੀ ਸਿਰ ਤੋਂ ਲੈ ਕੇ ਥੱਲੇ ਤੱਕ ਐਕਸਰਸਾਈਜ਼ ਲਾਉਣੀ ਹੁੰਦੀ ਹੈ ਪਹਿਲੇ ਵਾਰਮ ਅਪ ਵਾਸਤੇ, ਤੇ ਉਹੀ ਕਰਕੇ ਤੇ ਉਹ ਯਾਦ ਹੀ ਆਉਣ ਲੱਗ ਜਾਂਦੀ ਹੈ ਬਸ ਉਹ ਪੁਰਾਣੇ ਦਿਨਾਂ ਦੀ। ਚਲੋ ਹੁਣ ਵਾਰਮ ਅਪ ਹੋ ਗਿਆ, ਹੁਣ ਸਿੱਧਾ ਛੇ ਕਿਲੋਮੀਟਰ ਰਨਿੰਗ ਕਰਨ ਤੋਂ ਬਾਅਦ ਮਿਲਾਂਗੇ। ਦੋ ਕਿਲੋਮੀਟਰ ਪੂਰੀ। ਕੱਲ ਦਾ ਐ ਸੀਗਾ ਵੀ ਰੁਕ ਰੁਕ ਕੇ ਲਾ ਰਿਹਾ ਸੀਗਾ ਵੀ ਦੋ ਸੌ ਮੀਟਰ ਭੱਜ ਲਿਆ, ਫਿਰ ਪੈਰ ਪੈਰ ਦੁਖਣ ਲੱਗਿਆ ਤੇ ਰੁਕ ਗਏ, ਥੋੜਾ ਸਲੋ ਚੱਲਿਆ, ਫਿਰ ਲਾ ਲਿਆ, ਫਿਰ ਸਲੋ ਚੱਲਿਆ। ਅੱਜ ਇੱਕ ਕੱਟ 'ਚ ਦੋ ਕਿਲੋਮੀਟਰ ਕੱਢਿਆ ਤੇ ਉੱਧਰ ਵੀ ਇੱਕ ਕੱਟ 'ਚ ਦੋ ਕਿਲੋਮੀਟਰ ਕੱਢਣ ਦੀ ਕੋਸ਼ਿਸ਼ ਕਰਾਂਗੇ। ਸੀਨ ਚੈੱਕ ਕਰੋ ਤੁਸੀਂ, ਕਿਆ ਗੱਲਬਾਤ ਆ। ਜੇ ਥੋੜੀ ਜਿਹੀ ਹਵਾ ਚੱਲ ਪੈਣਾ ਫਿਰ ਤਾਂ ਹੋਰ ਮਜ਼ਾ ਆ ਜਾਏ। ਛੇ ਕਿਲੋਮੀਟਰ ਪੂਰੀ। ਪਹਿਲੇ ਚਾਰ ਕਿਲੋਮੀਟਰ ਤਾਂ ਬੜੇ ਸੌਖੇ ਲੱਗੇ ਅੱਜ, ਲਾਸਟ ਦੋ ਤੇ ਚਲੋ ਥੋੜਾ ਹੌਲੀ ਹੋ ਗਿਆ ਕੰਮ। ਅੱਠ ਵੱਜ ਕੇ ਗਿਆਰਾਂ ਮਿੰਟ ਹੋਏ ਸ਼ਾਇਦ। ਕੱਲ ਵਾਂਗ ਕੱਲ ਜਿਹੜਾ ਟਾਈਮ ਲੱਗਿਆ ਘੰਟਾ। ਹੁਣ ਐਕਸਰਸਾਈਜ਼ ਵਗੈਰਾ ਕਰਾਂਗੇ, ਜਿਮ ਚ ਲਾਉਂਦੇ ਆ, ਫਿਰ ਐਬਸ ਵਗੈਰਾ ਦੀ ਕਰਾਂਗੇ। ਮੇਨ ਤਾਂ ਵੇਟ ਢਿੱਡ ਤੇ ਹੀ ਜ਼ੋਰ ਦੇਣਾ ਆਪਾਂ।
ਛੇ ਕਿਲੋਮੀਟਰ ਰਨਿੰਗ ਤੇ ਸੱਤ ਅੱਠ ਐਕਸਰਸਾਈਜ਼ਾਂ ਪੂਰੀਆਂ ਕਰਤੀਆਂ। ਹੁਣ ਜਿਮ ਸ਼ੁਰੂ ਕਰਦੇ ਹਾਂ। Cardio ਵਾਲਾ ਵਰਕਆਊਟ ਤਾਂ ਕਾਫੀ ਹੋ ਗਿਆ, ਥੋੜੇ ਬਸ ਐਬਸ ਲਾਵਾਂਗੇ ਨਾਲ ਨਾਲ ਜਿਮ ਦੇ, ਵੇਖਦੇ ਹਾਂ ਕਿਵੇਂ ਲੱਗਦੀ ਆ। ਚੱਲ ਲਿੰਬੂ, ਪੁਸ਼ਅਪ ਲਾ, ਕਿੰਨੇ ਲੱਗਦੇ ਆ ਮੈਕਸਿਮਮ? ਵੇਖੇ ਤਾਂ ਸਹੀ ਕਿੰਨੀ ਕੁ ਜਾਣਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ,
ਚੱਲ ਚੱਲ ਚੱਲ।
ਪੰਜਾਹ। ਅੱਜ ਦੀ ਐਕਸਰਸਾਈਜ਼ ਪੂਰੀ ਕਰਤੀ। ਰਨਿੰਗ ਕਰਨ ਤੋਂ ਬਾਅਦ ਤਾਂ ਬੰਦਾ ਬਾਹਲਾ ਥੱਕ ਜਾਂਦਾ। ਛੇ ਕਿਲੋਮੀਟਰ ਨਵੇਂ ਨਵੇਂ ਬੰਦੇ ਵਾਸਤੇ ਤਾਂ ਬਸ ਛੇ ਕਿਲੋਮੀਟਰ ਤੋਂ ਬਾਅਦ ਤਾਂ ਐਕਸਰਸਾਈਜ਼ ਲਾਉਣੀ ਮਤਲਬ ਮਰਨੀ ਆ। ਫਿਰ ਵੀ ਚਲੋ ਉੱਕੇ ਬੁੱਕੇ ਪੂਰੀ ਕਰ ਲੈਂਦੇ ਆ। ਵੀ ਕਿਸੇ ਦੇ ਦੋ ਸੈੱਟ ਲੱਗ ਜਾਂਦੇ, ਕਿਸੇ ਦੇ ਤਿੰਨ ਲੱਗ ਜਾਂਦੇ ਆ, ਕਿਸੇ ਦੇ ਇੱਕ ਹੀ ਸੈੱਟ ਲੱਗਦਾ। ਹਾਂ, ਤੇ ਬਸ ਐ ਵੀ ਵਿੱਚ ਰੁਕਣਾ ਨੀਗਾ। ਇੱਕ ਦੋ ਮਿੰਟ ਦਾ, ਪੰਜ ਮਿੰਟ ਦਾ ਗੈਪ ਪੈ ਜੇ ਚਲੋ ਬਹੁਤ ਆ, ਵੀ ਕੁਛ ਨਾ ਕੁਛ ਕਰਦੇ ਰਹਿਣਾ ਤੇ ਉਹੀ ਕਰੀ ਨਾ। ਚੱਲ ਦੋ ਦਿਨ ਹੋਏ ਆ, ਹੌਲੀ ਹੌਲੀ ਕਰਕੇ ਫਰਕ ਪਊਗਾ। ਦੋ ਦਿਨ 'ਚ ਜੇ ਆਪਾਂ ਅੱਸੀ ਦਿਨ ਬਰਾਬਰ ਕੰਮ ਕਰਨ ਲੱਗੇ ਫਿਰ ਤਾਂ ਉਹ ਗੱਲ ਤਾਂ ਬਣਨੀ ਨਾ। ਉਹ ਤਾਂ ਫਿਰ ਮੈਂ ਇੱਥੇ ਕਿਤੇ ਨਲਕੇ ਕੋਲੇ ਡਿੱਗਿਆ ਪਿਆ ਹੋਊਂਗਾ ਤੇ ਕਿਸੇ ਨੇ ਚੱਕਣਾ ਵੀ ਨਹੀਂ। ਕੋਈ ਨਹੀਂ, ਦੋ ਦਿਨ ਪੂਰੇ ਹੋ ਗਏ ਆ, ਵਧੀਆ ਰਨਿੰਗ ਤਾਂ ਪੂਰੀ ਵਧੀਆ ਕੀਤੀ ਹੈ, ਰਨਿੰਗ ਤਾਂ ਰੀਝ ਨਾਲ ਹੋ ਗਈ। ਬਾਕੀ ਵੇਖਦੇ ਆ ਕੱਲ ਡੇ ਥ੍ਰੀ। ਇੱਕ ਤਾਂ ਗਰਮੀ ਬੜੀ ਹੋਈ ਵੀ ਆ, ਹੋਰਾ ਹਵਾ ਨਹੀਂ ਚੱਲਦੀ ਪਈ ਆ। ਵੇਖ ਲਓ, ਇੱਕ ਇੱਕ ਪੱਤਾ ਵੀ ਨਹੀਂ ਹਿਲਦਾ ਪਿਆ। ਔਰ ਇਸੇ 'ਚ ਫਿਰ ਬੰਦੇ ਦਾ ਥੋੜਾ ਦਿਮਾਗ ਖਰਾਬ ਹੋ ਜਾਂਦਾ। ਕੋਈ ਨਹੀਂ, ਕੱਲ ਮਿਲਦੇ ਆ।